ਹੈਲੋ ਹੈਲੋ ਸਰ, ਤੁਹਾਡਾ ਨਾਮ ਕੀ ਆ ਤੇ ਇਹ ਜਿਹੜਾ ਏਜੰਟ ਨੇ ਠੱਗੀ ਮਾਰੀ ਆ, ਕਿੰਨੇ ਲੱਖ ਦੀ ਮਾਰੀ? ਤੁਸੀਂ ਕਿੱਥੇ ਦੇ ਰਹਿਣ ਵਾਲੇ? ਜਿਨ੍ਹਾਂ ਦੀ ਠੱਗੀ ਹੋਈ ਉਹ ਕਿੱਥੇ ਦੇ ਰਹਿਣ ਵਾਲੇ? ਕੀ ਨਾਮ ਉਹਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਸਿੰਘ ਖਹਿਰਾ, ਭਾਰਤੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ ਪ੍ਰਧਾਨ ਜਲੰਧਰ। ਜਿਵੇਂ ਕਿ ਤੁਸੀਂ ਸਵਾਲ ਕੀਤਾ ਕਿ ਏਜੰਟ ਕਿੱਥੋਂ, ਏਜੰਟ ਹੈਗਾ ਸੁਰਿੰਦਰ ਸਿੰਘ, ਜਿਨ੍ਹਾਂ ਕੋਲ ਪੈਸੇ ਲੈਣ ਵਾਲੇ ਆ।
ਹੂੰ
ਇਹ ਸਾਡੇ ਜੀਜਾ ਜੀ ਆ, ਪਿੰਡ ਇਹਨਾਂ ਦਾ ਕੋਲੀਆਂ ਵਾਲਾ, ਕਪੂਰਥਲਾ ਜ਼ਿਲ੍ਹਾ। ਇਹਨਾਂ ਦੇ ਬੱਚੇ ਦਾ ਲਾਰਾ ਲਾ ਕੇ ਤੇ ਬੰਦੇ ਨੇ ਖੱਜਲ ਖਰਾਬ ਲੋੜ ਤੋਂ ਵੱਧ ਕੀਤਾ।
ਹੂੰ
ਉੱਨੀ ਲੱਖ ਰੁਪਈਆ ਨਗਦ ਪੇਮੈਂਟ, ਕੁਝ ਅਕਾਊਂਟ 'ਚ ਪਾਏ ਆ ਤੇ ਕੁਝ ਨਗਦ ਦਿੱਤੇ ਆ।
ਹੂੰ
ਤੇ ਆਹ ਸਾਡੇ ਦੋ ਤਿੰਨ ਦਫਾ ਟਾਈਮ ਬਣਾਇਆ ਧਰਨੇ ਦਾ, ਤੇ ਸਾਡੇ ਕੋਈ ਨਾ ਕੋਈ ਕਿਸਾਨ ਆਗੂ ਜ਼ਿੰਮੇਵਾਰੀ ਚੱਕ ਲੈਂਦੇ ਸੀ।
ਜੀ।
ਤੇ ਹੁਣ ਦੇ ਟਾਈਮ ਜਿਹਾ ਹਫ਼ਤਾ ਕੁ ਪਹਿਲੋਂ ਕੋਈ ਜਲੰਧਰ ਤੋਂ ਅਕਾਲੀ ਵਰਕਰ ਹੈਗਾ, ਉਹਨੇ ਟਾਈਮ ਲਿਆ ਸੀ ਆਪਣੇ ਪ੍ਰਧਾਨ ਸਾਹਿਬ ਨਾਲ ਟਾਈਮ ਬਣਾ ਕੇ।
ਹੂੰ ਜੀ
ਸਾਡਾ ਧਰਨਾ ਹੈਗਾ ਸੀ ਪਿਛਲੀ ਵੀਹ ਤਰੀਕ ਦਾ, ਉਹਨੇ ਲੇਟ ਕੀਤਾ ਵੀ ਸਾਨੂੰ ਟਾਈਮ ਦੇ ਕੇ।
ਜੀ ਜੀ
ਉੱਥੇ ਸਾਰੇ ਨਾਲ ਵਰਤੀਰਾ ਵਧੀਆ ਨਹੀਂ ਕੀਤਾ। ਆਪਣੇ ਦਫ਼ਤਰ ਹੈਗਾ ਹੈਗਾ ਪਰ ਜਲੰਧਰ ਰਵਿਦਾਸ ਚੌਂਕ 'ਚ ਤਾਂ
ਹੂੰ
ਨੇੜੇ ਦਫ਼ਤਰ ਸੀਗਾ, ਉੱਥੇ ਉਹਨੇ ਬੁਲਾ ਕੇ ਸਾਨੂੰ ਤਾਂ ਅਸੀਂ ਕਾਫੀ ਜਣੇ ਆਏ, ਦੋ ਤਿੰਨ ਗੱਡੀਆਂ।
ਬੂਟਾ ਮੰਡੀ।
ਸਾਡੇ ਨਾਲ ਵਧੀਆ ਵਰਤੀਰਾ ਨਹੀਂ।
ਸਰ, ਤੁਸੀਂ ਉਹਨਾਂ ਫਲੋਰ ਅਪਰੋਚ ਕੀਤੀ ਹੈ, ਕਿਸ ਪਰਪਸ ਨਾਲ ਆਏ ਹੋ? ਧਰਨੇ ਦਾ ਕਾਰਨ ਕੀ ਹੈ ਤੇ ਧਰਨਾ ਕਿੰਨੇ ਟਾਈਮ ਚੱਲੇਗਾ?
ਇਹ ਧਰਨਾ ਜੀ ਲੰਮਾ ਟਾਈਮ, ਜਿੰਨਾ ਚਿਰ ਸਾਡੀ ਰਕਮ ਨਹੀਂ ਮਿਲਦੀ, ਬਹੁਤ ਲੰਮਾ ਟਾਈਮ ਹੋ ਗਿਆ।
ਕਿੰਨੀ ਰਕਮ ਹੈ ਜੀ?
ਹਾਂਜੀ, ਉੱਨੀ ਲੱਖ ਰੁਪਈਆ ਜੀ।
ਰਕਮ ਕਿੰਨੀ ਆ? ਓਕੇ।
ਹਾਂਜੀ, ਉਹ ਉੱਨੀ ਲੱਖ ਦੇ ਵਿੱਚੋਂ ਇੱਕ ਵੀ ਕੋਈ ਕਿਸੇ ਕੰਟਰੀ ਦਾ ਸਫ਼ਰ ਨਹੀਂ ਕਰਾਇਆ।
ਮੁੰਡਾ ਭੇਜਤਾ ਸੀ ਲੜਕਾ ਮੈਂ।
ਨਹੀਂ ਨਹੀਂ, ਮੁੰਡਾ ਦੇ ਨਾਲ ਲਾਜ ਲਿਜਾ ਕੇ ਫਸਾਤਾ।
ਹਾਂਜੀ।
ਉਸ ਤੋਂ ਬਾਅਦ ਹੋਰ ਏਜੰਟ ਕਰਕੇ ਅਸੀਂ ਬਾਹਰ ਅਮਰੀਕਾ ਭੇਜਿਆ।
ਹਾਂ। ਓਕੇ।
ਸਾਡੀ ਇਹਦੇ ਨਾਲ ਗੱਲ ਜਿਹੜੀ ਹੋਈ ਉੱਥੇ ਖਰਾ ਨਹੀਂ ਉਤਰਿਆ।
ਹਾਂਜੀ।
ਸਾਨੂੰ ਮਜਬੂਰ ਨਾਲ ਦੋ ਤਿੰਨ ਸਾਲ ਬਾਅਦ ਧਰਨਾ ਲਾਉਣ ਦਾ ਜਿਹੜਾ ਸੁਭਾਗ ਮਿਲਿਆ ਅੱਜ, ਤੇ ਅਸੀਂ ਆਪਦੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਜੀ, ਸੋਗਿੱਲ ਜੀ ਮੋਗਾ, ਇਹਨਾਂ ਦੇ ਰਹਿਨਮਾਈ ਹੇਠ ਸਾਡਾ ਜਿਹੜਾ ਟਾਈਮ ਬਣਿਆ।
ਹੂੰ ਹੂੰ
ਸਰ, ਤੁਸੀਂ ਕੋਈ ਕਾਨੂੰਨੀ ਸਹਾਰਾ ਲਿੱਤਾ?
ਨਹੀਂ ਜੀ, ਕਾਨੂੰਨੀ ਸਹਾਰੇ ਨਾਲ ਜਿਹੜੀ ਹੈਗੀ ਆ, ਤੁਹਾਨੂੰ ਪਤਾ ਹੀ ਆ, ਕਾਨੂੰਨੀ ਸਹਾਰੇ ਨਾਲ ਪੈਸਾ ਨਹੀਂ ਮਿਲਦਾ, ਅੱਜ ਤੱਕ ਨਹੀਂ ਮਿਲਿਆ। ਅਸੀਂ ਤਾਂ ਜਥੇਬੰਦੀਆਂ ਦਾ ਆਸਰਾ ਲੈ ਕੇ।
ਕਿਹੜੀ ਜਥੇਬੰਦੀ ਤੁਹਾਡੀ?
ਭਾਰਤੀ ਕਿਸਾਨ ਯੂਨੀਅਨ ਪੰਜਾਬ ਜੀ, ਸਾਡੇ ਸੂਬਾ ਪ੍ਰਧਾਨ ਫਰਮਾਨ ਸਿੰਘ ਸੰਧੂ ਜੀ।
ਪੰਜਾਬ। ਕਿਹੜੀ ਜਗ੍ਹਾ ਤੋਂ ਆਏ ਆ ਤੁਸੀਂ?
ਹਾਂਜੀ, ਸਾਡਾ ਜਲੰਧਰ ਜ਼ਿਲ੍ਹਾ ਜੀ, ਆਪਣੇ ਜ਼ਿਲ੍ਹੇ ਦਾ ਹੀ ਹੈ ਇਹ ਜਿਹੜਾ ਏਜੰਟ ਆ।
ਜਲੰਧਰ ਜ਼ਿਲ੍ਹਾ। ਠੀਕ ਹੈ, ਠੀਕ ਹੈ ਜੀ।
ਤੇ ਆਪਣੇ ਰਿਸ਼ਤੇਦਾਰਾਂ ਨੇ ਸੰਪਰਕ ਕੀਤਾ, ਤਾਲਮੇਲ ਕੇ ਇਸ ਤਰੀਕੇ ਹੋ ਗਿਆ।
ਜਿਨ੍ਹਾਂ ਦਾ ਜਿਨ੍ਹਾਂ ਦੇ ਪੈਸੇ ਫਸੇ ਉਹ ਕਿੱਥੇ ਦੇ ਆ?
ਪਰਮਜੀਤ ਸਿੰਘ, ਜ਼ਿਲ੍ਹਾ ਕਪੂਰਥਲਾ ਜੀ, ਸਾਡੇ ਨਾਲ ਹੀ ਖੜੇ ਨੇ।
ਕਪੂਰਥਲੇ। ਠੀਕ ਹੈ ਜੀ।
ਹਾਂਜੀ, ਇਹ ਕਪੂਰਥਲਾ ਜ਼ਿਲ੍ਹਾ, ਪਿੰਡ ਕੋਲੀਆਂ ਵਾਲਾ ਜੀ।
ਠੀਕ ਹੈ। ਹੁਣ ਤੁਹਾਡੇ ਨਾਲ ਸੰਪਰਕ ਕੀਤਾ ਨਹੀਂ?
ਇਹ ਕਾਫੀ ਲੰਮੇ। ਹਾਂਜੀ, ਸੰਪਰਕ ਨਹੀਂ ਸਾਡੇ ਨਾਲ ਕੋਈ।
ਹੁਣ ਸੰਪਰਕ ਨਹੀਂ ਕੀਤਾ?
ਉਸ ਦਿਨ ਜਿੱਦਣ ਅਸੀਂ ਹਫ਼ਤਾ ਕੁ ਪਹਿਲਾਂ ਗਏ ਉਹਦੇ ਜਲੰਧਰ, ਉਸ ਤੋਂ ਬਾਅਦ ਸਾਡੇ ਨਾਲ ਕੋਈ ਤਾਲਮੇਲ ਨਹੀਂ ਕੀਤਾ ਇਸ ਬੰਦੇ ਨੇ। ਤੇ ਫਿਰ ਅਸੀਂ ਅਖੀਰ ਸਾਡਾ ਧਰਨੇ ਦਾ ਹੀ ਮੁੱਖ ਜਿਹੜਾ ਅਸੀਂ ਚਾਹਿਆ ਕਿ ਇਸੇ ਤਰੀਕੇ ਨਾਲ ਹੀ ਪੈਸੇ ਮਿਲਣ।
ਨਾਮ ਕੀ ਹੈ ਤੇ ਕੀ ਕਹਿਣਾ ਚਾਹੁੰਦੇ?
ਮੈਂ ਪਰਮਜੀਤ ਸਿੰਘ, ਮੈਂ ਆਪਣੇ ਬੇਟੇ ਦਾ ਅਮਰੀਕਾ ਦਾ ਇਹਨਾਂ ਦੇ ਕੋਲੋਂ ਜਾਣ ਬਾਰੇ ਇਹਨਾਂ ਨਾਲ ਗੱਲਬਾਤ ਕੀਤੀ ਸੀਗੀ ਔਰ ਇਹਨਾਂ ਨੇ ਮੇਰੇ ਨਾਲ ਪੱਚੀ ਲੱਖ ਦੇ ਵਿੱਚ ਗੱਲਬਾਤ ਕੀਤੀ ਅਮਰੀਕਾ ਪਹੁੰਚਾਉਣ ਦੀ, ਜਿਹਦੇ ਵਿੱਚੋਂ ਗਿਆਰਾਂ ਲੱਖ ਰੁਪਈਆ ਪਹਿਲਾਂ ਮੈਂ ਨਗਦ ਦੇ ਦਿੱਤਾ ਵਾ ਔਰ ਇਹਨਾਂ ਗਾਨੇ ਲਿਜਾ ਕੇ ਚਾਰ ਲੱਖ ਰੁਪਈਆ ਦੇ ਡਾਲਰ ਉੱਥੋਂ ਫੇਰ ਲਏ ਮੇਰੇ ਕੋਲੋਂ।
ਜੀ। ਜੀ। ਹਾਂਜੀ।
ਔਰ ਗਾਨੇ ਤੋਂ ਤੁਰਕੀ ਤਾਈਂ ਫੇਰ ਚਾਰ ਲੱਖ ਲਏ ਆ।
ਜੀ ਜੀ।
ਤੇ ਤੁਰਕੀ ਤੋਂ ਇੱਕ ਮਹੀਨਾ ਏਅਰਪੋਰਟ ਦੇ ਬੱਚਾ ਅੰਦਰ ਹੀ ਰਿਹਾ ਵਾ।
ਹਾਂਜੀ।
ਤੇ ਉਸ ਤੋਂ ਬਾਅਦ ਇਹਨੇ ਕੋਈ ਗੱਲਬਾਤ ਸਾਡੇ ਨਾਲ ਕਰਨੀ ਛੱਡ ਦਿੱਤੀ ਹੈ।
ਜੀ।
ਫਿਰ ਮੈਂ ਉੱਥੋਂ ਨਵਾਂ ਏਜੰਟ ਕਰਕੇ ਔਰ ਚਾਰ ਲੱਖ ਰੁਪਈਆ ਲਾ ਕੇ ਫਿਰ ਸਰਬੀਆ ਆਂਦਾ।
ਹੂੰ।
ਔਰ ਇਸ ਏਜੰਟ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਔਰ ਬੱਚੇ ਨੂੰ ਛੇ ਮਹੀਨੇ ਤੁਰਕੀ ਦੇ ਗਾਨੇ ਦੇ ਵਿੱਚ ਹੀ ਰੱਖਿਆ।
ਇਹ ਤੁਹਾਡੇ ਸੰਪਰਕ 'ਚ ਕਿੱਦਾਂ ਆਇਆ ਜੀ?
ਇਹ ਸੰਪਰਕ ਦੇ ਵਿੱਚ ਸਾਡੇ ਰਿਸ਼ਤੇਦਾਰ ਨੇ ਹੀ ਕਰਵਾਇਆ ਜੀ।
ਹੂੰ।
ਤੇ ਹੁਣ ਤੁਹਾਨੂੰ ਇਹਨੇ ਪੈਸਾ ਕੋਈ ਵਾਪਸ ਕੀਤਾ?
ਨਹੀਂ ਨਹੀਂ, ਕੋਈ ਪੈਸਾ ਵਾਪਸ ਨਹੀਂ ਕੀਤਾ ਜੀ।
ਤੇ ਇਹ ਧਰਨਾ ਲਗਾਇਆ ਵੀ ਧਰਨੇ ਦਾ ਕੀ, ਧਰਨੇ ਨਾਲ ਪੈਸੇ ਮਿਲ ਜਾਣਗੇ ਤੁਹਾਨੂੰ?
ਜ਼ਰੂਰ ਵਾਪਸ ਮਿਲਣਗੇ, ਕਿਉਂ ਨਹੀਂ ਮਿਲਣਗੇ ਜੀ।
ਸਰ, ਧਰਨਾ ਤੁਸੀਂ ਕਿੰਨੇ ਚਿਰ ਲਗਾ ਲਓਗੇ?
ਅਸੀਂ ਖੁੱਲ੍ਹਾ ਹੀ ਟਾਈਮ ਹੈ, ਜਿੰਨਾ ਚਿਰ ਸਾਡੇ ਨਾਲ ਗੱਲਬਾਤ ਨਹੀਂ ਕਰਦਾ ਉਨਾ ਚਿਰ ਧਰਨਾ ਸਾਡਾ ਚੱਲੂਗਾ ਸ਼ਾਮ ਤੱਕ।
ਠੀਕ ਹੈ ਸਰ, thank you.
ਇੱਕ ਮਿੰਟ ਭਾਜੀ।
ਉਸ ਤੋਂ ਬਾਅਦ ਜਦੋਂ ਗੱਲਾਂ ਬਾਤਾਂ ਹੋਈਆਂ, ਸਾਡੇ ਪਰਿਵਾਰ ਉੱਨੀ ਲੱਖ ਰੁਪਈਆ ਸੁਰਿੰਦਰ ਸਿੰਘ ਨੂੰ ਦਿੱਤਾ ਸੀ ਮੁੰਡੇ ਨੂੰ ਅਮਰੀਕਾ ਭੇਜਣ ਦੇ ਲਈ, ਔਰ ਸੁਰਿੰਦਰ ਸਿੰਘ ਨੇ ਉਸ ਲੜਕੇ ਨੂੰ ਰਸਤੇ ਦੇ ਵਿੱਚ ਬਿਠਾ ਕੇ ਉਸ ਤੋਂ ਬਾਅਦ ਫੋਨ ਚੁੱਕਣੇ ਬੰਦ ਕਰ ਦਿੱਤੇ। ਜਦੋਂ ਇਸ ਨੇ ਫੋਨ ਚੁੱਕਣੇ ਬੰਦ ਕੀਤੇ ਤਾਂ ਪਰਿਵਾਰ ਡਰ ਗਿਆ ਕਿ ਸਾਡਾ ਲੜਕਾ ਜਿਹੜਾ ਰਸਤੇ ਦੇ ਵਿੱਚ ਫਸ ਗਿਆ, ਹੁਣ ਉਹਨੂੰ ਵਾਪਸ ਕਿੱਦਾਂ ਲਿਆਵਾਂਗੇ। ਤਾਂ ਕਿਸੇ ਹੋਰ ਏਜੰਟ ਨਾਲ ਗੱਲ ਕਰਕੇ ਤੁਰਕੀ ਤੋਂ ਚਾਰ ਲੱਖ ਰੁਪਈਆ ਦੇ ਕੇ ਮੁੰਡੇ ਨੂੰ ਵਾਪਸ ਲਿਆਂਦਾ। ਔਰ ਜਦੋਂ ਮੁੰਡਾ ਵਾਪਸ ਆਇਆ ਤਾਂ ਅਸੀਂ ਕਿਸੇ ਹੋਰ ਏਜੰਟ ਦੇ ਥਰੂ ਮੁੰਡੇ ਨੂੰ ਅਮਰੀਕਾ ਭੇਜਿਆ। ਟੋਟਲ ਸਾਡਾ ਜਿਹੜਾ ਉੱਨੀ ਲੱਖ ਰੁਪਈਆ ਇਸ ਏਜੰਟ ਵੱਲ ਗਿਆ ਹੋਇਆ, ਜਿਹਦੇ ਤੋਂ ਇਹ ਸਮੇਂ-ਸਮੇਂ ਤੇ ਗੱਲ ਕਰਨ ਤੋਂ ਭੱਜਿਆ। ਅੱਜ ਅਸੀਂ ਮੀਡੀਆ ਕਰਮੀ ਵੀਰ ਪਹੁੰਚੇ ਹੋਏ ਆ ਫਲੋਰ ਤੋਂ। ਇਹਨਾਂ ਦੇ ਘਰ ਦੇ ਮੂਹਰੇ ਅਸੀਂ ਘੱਟ ਤੋਂ ਘੱਟ ਤਿੰਨ ਚਾਰ ਵਾਰ ਤਾਂ ਮੈਂ ਹੀ ਆ ਚੁੱਕਿਆ। ਪਰਿਵਾਰ ਨੇ ਜਿਹੜੇ ਗੇੜੇ ਲਾਏ ਉਹ ਪਤਾ ਨਹੀਂ ਅਣਗਿਣਤ ਹੀ ਲਾ ਗਏ ਵਿਚਾਰੇ, ਪਤਾ ਨਹੀਂ ਕਿੰਨੇ ਕੁ ਗੇੜੇ, ਕਿੰਨੇ ਹਜ਼ਾਰਾਂ ਦਾ ਪੈਟਰੋਲ ਇਸ ਬੰਦੇ।